ਸਾਹਮਣੇ ਜਿਹੜਾ ਸੀਵਰੇਜ ਆ ਘਰ ਦਾ, 2 ਟਰਮਾਂ ਹੋ ਗਈਆਂ, 2 ਟਰਮਾਂ ਉਹ ਨਹੀਂ ਠੀਕ ਕਰ ਸਕੇ ਤੇ ਬਾਕੀ ਇਹਨਾਂ ਨੇ ਕੀ ਕਰਨਾ?
ਇਹਨੇ ਅੰਮ੍ਰਿਤਸਰ ਤੋਂ ਬੀਜੇਪੀ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ, ਜੋ ਮੌਜੂਦਾ ਐਮਪੀ ਗੁਰਜੀਤ ਸਿੰਘ ਔਜਲਾ ਨੂੰ ਘੇਰ ਰਹੇ ਨੇ, ਸੜਕਾਂ ਤੋਂ ਲੈ ਕੇ ਸੀਵਰੇਜ ਤੱਕ ਹਰ ਮਸਲੇ ਤੇ ਸਵਾਲ ਕੀਤਾ ਹੈ। ਇਲਜ਼ਾਮ ਲਗਾਇਆ ਹੈ ਕਿ ਚੰਡੀਗੜ੍ਹ ਤਾਂ ਪੈਸੇ ਦੇ ਆਏ, ਪਰ ਅੰਮ੍ਰਿਤਸਰ ਦੇ ਵਿੱਚ ਕੋਈ ਕੰਮ ਨਹੀਂ ਕਰਵਾਇਆ।
ਔਜਲਾ ਸਾਹਿਬ ਕੰਸਲਟੇਟਿਵ ਕਮੇਟੀ ਪਾਰਲੀਮੈਂਟ ਦੀ ਐਗਰੀਕਲਚਰ ਦੇ ਮੈਂਬਰ ਨੇ, ਕਦੀ ਇਹਨਾਂ ਨੇ ਕੋਈ ਰਿਕਮੈਂਡੇਸ਼ਨ ਭੇਜੀ? ਜਰਾ ਚੈੱਕ ਕਰੋ ਫਾਰਮ ਲਾਸ ਤੇ ਕੀ ਇਹਨਾਂ ਨੇ ਕੋਈ ਰਿਕਮੈਂਡੇਸ਼ਨ ਸੀਗੀ? ਇਹ ਮਾਰਚ ਤੱਕ ਕਮੇਟੀ ਦੀਆਂ ਸਾਰੀਆਂ ਪ੍ਰਿਵਿਲੇਜਸ ਇਹਨਾਂ ਨੇ ਯੂਜ਼ ਕੀਤੀਆਂ, ਕੋਈ ਰਿਜ਼ਾਈਨ ਨਹੀਂ ਕੀਤਾ। ਤੇ ਫੇਰ ਲੋਕੀ ਕਹਿੰਦੇ ਵਿਰੋਧ ਸਿਰਫ ਬੀਜੇਪੀ ਦਾ ਹੁੰਦਾ ਹੈ। ਇਹ ਕੀ ਪੋਲਿਟਿਕਸ ਖੇਡੀ ਜਾ ਰਹੀ ਹੈ? ਜਿਹੜੀਆਂ ਸੜਕਾਂ ਨੇ ਆਪਣੇ, ਜਿੰਨੀਆਂ ਵੀ ਵੱਡੀਆਂ ਸੜਕਾਂ ਬਣੀਆਂ, ਇਹ ਪ੍ਰਧਾਨ ਮੰਤਰੀ ਮੋਦੀ ਜੀ ਤੇ ਗਡਕਾਰੀ ਜੀ ਨੇ ਬਣਾਈਆਂ, ਸਭ ਨੂੰ ਪਤਾ ਹੈ। ਤੇ ਉਹਦਾ ਆਪਣੇ ਆਪ ਕਲੇਮ ਕਰ ਲਓ ਤੇ ਫਿਰ ਉਹ ਤਾਂ ਗੱਲ ਨਹੀਂ ਨਾ ਬਣਦੀ। ਤੇ ਜਿਹੜੀ ਐਲੀਵੇਟਿਡ ਰੋਡ ਸੀਗੀ ਗੁਮਟਾਲੇ ਚੌਂਕ ਨੂੰ ਤੇ ਏਅਰਪੋਰਟ ਨੂੰ, ਉਹਦਾ ਦੱਸੋ ਜਰਾ, ਉਹ ਕਿਉਂ ਨਹੀਂ ਅੱਗੇ ਚੱਲ ਰਹੀ? ਤੁਸੀਂ ਤੇ ਜ਼ਿਆਦਾ ਜਾਣਦੇ ਹੋ। ਆਪਾਂ ਲੋਹਾਰਕਾ ਰੋਡ ਬ੍ਰਿਜ, ਹਾਂਜੀ, ਉਹ ਹਾਲੇ ਤੱਕ ਨਹੀਂ ਕੰਸਟਰਕਟ ਹੋਇਆ, ਉਹਦਾ ਕੀ ਰੀਜ਼ਨ ਹੈ? ਕੁਝ ਪਲਾਟਾਂ ਦਾ ਤਾਂ ਨਹੀਂ ਕੋਈ ਚੱਕਰ? ਦੇਖੋ ਨਾ, ਇਹ ਡਿਵੈਲਪਮੈਂਟ ਅੰਮ੍ਰਿਤਸਰ ਦੀ ਹੋ ਰਹੀ ਹੈ। ਆਹ ਏਅਰਪੋਰਟ ਕਨੈਕਟੀਵਿਟੀ ਦੀ ਗੱਲ ਕਰਦੇ ਹਾਂ, ਇਹ ਕਾਰਗੋ ਫਲਾਈਟ ਇੱਕ ਵੀ ਨਹੀਂ ਚੱਲਦੀ, 20% ਕਾਰਗੋ ਯੂਟਿਲਾਈਜੇਸ਼ਨ ਹੈ। ਤੇ ਏਅਰਪੋਰਟ ਐਡਵਾਈਜ਼ਰੀ ਕਮੇਟੀ ਦੇ ਮੈਂਬਰ ਸੀ, ਉਹਦਾ ਵੀ ਕਦੀ ਅਕਾਊਂਟੇਬਿਲਿਟੀ ਤੇ ਲਿਆ ਕਰੋ। ਹੋਰ ਆਪਣੀ ਐਨਰਜੀ ਦੇ ਸਟੈਂਡਿੰਗ ਕਮੇਟੀ ਦੇ ਮੈਂਬਰ ਨੇ, ਤੇ ਦੱਸੋ ਕਿੰਨਾ ਕੁ ਇੱਥੇ ਐਨਰਜੀ ਦਾ ਕੰਮ ਹੋਇਆ, ਕੋਈ ਸੋਲਰ ਕਿੰਨੀ ਕੁ ਲੱਗੀ? ਤੇ ਅਗਰ ਆਪਣੇ ਸਾਹਮਣੇ ਜਿਹੜਾ ਸੀਵਰੇਜ ਆ ਘਰ ਦਾ, 2 ਟਰਮਾਂ ਹੋ ਗਈਆਂ, 2 ਟਰਮਾਂ ਉਹ ਨਹੀਂ ਠੀਕ ਕਰ ਸਕੇ ਤੇ ਬਾਕੀ ਇਹਨਾਂ ਨੇ ਕੀ ਕਰਨਾ? ਇਹ ਸਾਹਮਣੇ ਪ੍ਰੈਕਟੀਕਲ ਇਸ਼ੂਜ਼ ਨੇ। ਦੇਖੋ, ਮੈਂ ਸ਼ੁਰੂ ਤੋਂ ਹੀ ਕਿਹਾ ਆ ਕਿ ਅਸੀਂ ਮੇਰੀ ਮਿੱਟੀ ਘੱਟਾ ਸੁੱਟਣ ਦੀ ਰਾਜਨੀਤੀ ਨਹੀਂ ਆ, ਲੇਕਿਨ ਜਿਹੜੇ ਫੈਕਟਸ ਨੇ ਉਹ ਤਾਂ ਦੇਖਣੇ ਨਾ। ਹੁਣ ਇਹ ਦੱਸੋ, ਇਲੈਕਸ਼ਨ ਤੋਂ ਬਾਅਦ ਸਭ ਤੋਂ ਪਹਿਲਾਂ ਚੰਡੀਗੜ੍ਹ ਗੋਲਫ ਕਲੱਬ ਲਈ ਪੈਸਾ ਦਿੱਤਾ ਇਹਨਾਂ ਨੇ, ਇਹ ਤਾਂ ਹਕੀਕਤ ਹੈ। ਚੰਡੀਗੜ੍ਹ ਗੋਲਫ ਕਲੱਬ ਇਹ ਅੰਮ੍ਰਿਤਸਰ ਲਈ ਡਿਵੈਲਪਮੈਂਟ ਇਸ਼ੂਜ਼ ਨਹੀਂ ਹੈਗੇ।